ਯਾਰ ਆ ਵੀਡੀਓ ਸਾਰਿਆਂ ਨੇ ਦੇਖ ਲਈ ਆ ਹਨਾ, ਹੁਣ ਮੈਂ ਨਾਲ ਲਾਈ ਆ, ਤੇ ਤੁਸੀਂ ਨੋਟ ਕਰੋ ਇਹ ਬੰਦੇ ਨੇ ਕੀ ਕਰਨਾ ਚਾਹਿਆ ਹਨਾ, ਟ੍ਰਿਕ ਕਿਹੜੇ ਤਰੀਕੇ ਨਾਲ ਖੇਡੀ ਆ। ਇਹਦੇ ਵਿੱਚ ਕਿਸੇ ਨੇ ਕੋਈ ਇਹਨੂੰ ਕੁਛ ਨਹੀਂ ਕਿਹਾ ਤੇ ਇਹਨੇ ਝੋਲੀ ਅੱਡ ਕੇ, ਜਿਵੇਂ ਲੋਪੋ ਵਾਲੇ ਬਾਈ ਨੇ ਮਾਫੀ ਮੰਗੀ ਸੀ ਹਨਾ, ਚਲੋ ਲੋਪੋ ਵਾਲੇ ਬਾਈ ਦੀ ਸਟੋਰੀ ਹੋਰ ਸੀਗੀ। ਪਹਿਲੀ ਗੱਲ ਤਾਂ ਉਹ ਕੋਈ ਧਾਰਮਿਕ ਮੁੱਦਾ ਨਹੀਂ ਸੀਗਾ ਹਨਾ। ਜਦੋਂ ਧਾਰਮਿਕ ਮੁੱਦੇ ਜਾਂ ਇਸ ਤਰੀਕੇ ਨਾਲ ਤੁਸੀਂ ਇਨਵੋਲਵ ਹੁੰਦੇ, ਬਹੁਤ ਸੈਂਸਿਟਿਵ ਚੀਜ਼ਾਂ ਹੁੰਦੀਆਂ ਵਾ। ਪਲੱਸ ਉਹਦੇ ਵਿੱਚ ਲੋਪੋ ਵਾਲੇ ਬਾਈ ਨੇ ਕੁਛ ਗਲਤ ਵੀ ਨਹੀਂ ਕਿਹਾ ਸੀਗਾ ਹਨਾ, ਉਹਨੇ ਸਹੀ ਕਿਹਾ ਸੀਗਾ ਤੇ ਉਹ ਸਹੀ ਹੁੰਦੇ ਹੋਏ ਵੀ ਉਹ ਨਹੀਂ ਕਿਸੇ ਦਾ ਦਿਲ ਦੁਖਾਉਣਾ ਚਾਹੁੰਦਾ ਸੀਗਾ, ਤਾਂ ਉਹਨੇ ਨੀਵੇਂ ਹੋ ਕੇ ਮਾਫੀ ਮੰਗੀ ਸੀ ਤੇ ਲੋਕਾਂ ਨੇ ਸਪੋਰਟ ਉਹਦੀ ਤਾਂ ਕੀਤੀ ਸੀਗੀ ਕਿ ਉਹਨੇ ਬੰਦੇ ਨੇ ਉਹ ਬੇਕਸੂਰ ਸੀਗਾ, ਸਹੀ ਸੀਗਾ, ਤੇ ਫਿਰ ਵੀ ਉਹਨੇ ਇੰਨੀ ਨਿਮਰਤਾ ਦਿਖਾਈ ਕਿ ਉਹਨੇ ਝੋਲੀ ਅੱਡ ਕੇ ਮਾਫੀ ਮੰਗੀ। ਹੁਣ ਇਹਨੇ ਮਾਫੀ ਮੰਗੀ ਆ ਆਹ ਤੇ ਇਹ ਝੋਲੀ ਐਵੇਂ ਹੀ ਅੱਡੀ ਜਾਂਦਾ ਵਾ। ਇਹਨੂੰ ਐਂ ਲੱਗਦਾ ਕਿ ਖਣੀ ਲੋਪੋ ਵਾਲੇ ਬਾਈ ਵਾਂਗੂ ਇਹਨੂੰ ਵੀ ਲੋਕ ਸਪੋਰਟ ਕਰਨਗੇ, ਪਰ ਬਹੁਤ ਫਰਕ ਆ। ਤੂੰ ਪਹਿਲਾਂ ਦੇਖ ਤਾਂ ਲੈ ਤੂੰ ਕਰਤੂਤ ਕੀ ਕੀਤੀ ਆ ਨਾ। ਇਹ ਇਹਨੇ ਸਟੰਟ ਖੇਡਿਆ ਵਾ ਸਿਰਫ ਵਿਊਆਂ ਵਾਸਤੇ, ਸਿਰਫ ਉਹੀ ਪੇਜ ਹੁਣ ਗਰੋ ਹੋਣੋਂ ਹਟ ਗਿਆ ਹੋਣਾ ਜਾਂ ਵੀਡੀਓ ਘੱਟ ਚੱਲੀਆਂ ਹੋਣੀਆਂ ਵਾ ਹੁਣ ਥੋੜ੍ਹੀਆਂ। ਪਹਿਲਾਂ ਤੂੰ ਆਪਦੀ ਪੇਜ ਦੇ ਉੱਪਰ ਪੋਸਟ ਪਾ ਰਿਹਾ ਵਾ, ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ ਹਨਾ, ਤੂੰ ਬਿਨਾਂ ਗੱਲ ਤੋਂ ਹੀ ਕੋਈ ਸਕੀਮ ਬਣਾ ਕੇ ਤੇ ਤੂੰ ਇੱਦਾਂ ਕਹਿ ਤਾ ਕਿਸੇ ਵੀ ਧਰਮ ਬਾਰੇ। ਪਹਿਲੀ ਗੱਲ ਇਹ ਆ ਕਿ ਤੂੰ ਜਦੋਂ ਸਿੱਖ ਧਰਮ ਨੂੰ ਬਾਈ ਬਿਲੋਂਗ ਹੀ ਨਹੀਂ ਕਰਦਾ ਹਨਾ, ਤਾਂ ਤੇਰਾ ਕੋਈ ਮਤਲਬ ਹੀ ਨਹੀਂ ਬਣਦਾ ਕਿਸੇ ਵੀ ਹੋਰ ਧਰਮਾਂ ਰਿਲੀਜਨਾਂ ਦੇ ਵਿੱਚ ਲੱਤਾਂ ਬਾਹਾਂ ਫਸਾਉਣ ਦਾ। ਹਰੇਕ ਧਰਮ ਦਾ ਸਤਿਕਾਰ ਕਰੋ, ਪਰ ਡਿਸਰਿਸਪੈਕਟ ਤੁਸੀਂ ਨਹੀਂ ਕਰ ਸਕਦੇ ਹੈਗੇ। ਹਰੇਕ ਬੰਦੇ ਦੀ ਸ਼ਰਧਾ ਆ, ਤੇਰੀ ਸੋਚ ਆ ਉਹ ਕਿ ਤੈਨੂੰ ਨਹੀਂ ਕਿਸੇ ਚੀਜ਼ ਦੇ ਵਿੱਚ ਵਿਸ਼ਵਾਸ ਹੈਗਾ ਤੇ ਤੂੰ ਨਾ ਮੰਨ ਉਸ ਚੀਜ਼ ਨੂੰ, ਪਰ ਜਿਹੜੇ ਉਸ ਧਰਮ ਨੂੰ ਜਾਂ ਉਹਨਾਂ ਗੁਰੂਆਂ ਨੂੰ ਜਿਨ੍ਹਾਂ ਲੋਕਾਂ ਦੀਆਂ ਫੀਲਿੰਗਾਂ ਜੁੜੀਆਂ ਹੋਈਆਂ, ਰਿਸਪੈਕਟ ਆ ਜਿਨ੍ਹਾਂ ਦੇ ਦਿਲਾਂ ਦੇ ਵਿੱਚ, ਉਹਨਾਂ ਨੂੰ ਤੂੰ ਠੇਸ ਪਹੁੰਚਾਉਂਦਾ ਵਾ ਸਿਰਫ ਆਪਦੇ ਕੁਛ ਕੁ ਰੁਪਈਆਂ ਦੀ ਕਮਾਈ ਕਰਕੇ ਕਿ ਵੀਡੀਓ ਪਾ ਦਿਓ ਕੋਈ ਵੀ ਇੱਦਾਂ ਦੀ ਊਲ ਜਲੂਲ ਬਕਵਾਸ ਕਰਕੇ, ਉਸ ਤੋਂ ਬਾਅਦ ਮਾਫੀ ਮੰਗ ਲਓ, ਕਿਉਂਕਿ ਪਤਾ ਸੌਖੇ ਜਿਹੇ ਤਰੀਕੇ ਨਾਲ ਮਾਫੀ ਮਿਲ ਜਾਂਦੀ ਆ, ਸਿਰ ਦੇ ਉੱਪਰ ਦਮਾਲਾ ਬੰਨ੍ਹ ਕੇ ਤੇ ਚਲੋ ਜੀ ਮਾਫ ਮਾਫੀ ਮੰਗ ਲੈਂਦੇ ਆ ਤੇ ਉਹਦੇ ਨਾਲ ਪੈਸੇ ਕਮਾਈ ਹੋ ਜਾਂਦੀ ਆ ਤੁਹਾਡੀ ਥੋੜ੍ਹੀ ਜਿਹੀ। ਪਰ ਬੰਦੇ ਬਣੋ, ਬੰਦਿਆਂ ਵਾਲੀਆਂ ਕਰਤੂਤਾਂ ਕਰੋ। ਸੋ ਇਹ ਉਹੀ ਸੱਪ ਆ ਜਿਹੜੇ ਸਿੱਖਾਂ ਦੇ ਵਿੱਚ ਹੀ ਰਹਿੰਦੇ ਨੇ। ਦੋ ਵਾਰੀ ਮਾਫੀ ਮੰਗੀ ਆ, ਦੋ ਤਿੰਨ ਵਾਰੀ ਹਨਾ। ਦੀਪ ਬਾਈ ਵੇਲੇ ਵੀ ਇਹੀ ਗੱਲ ਹੋਈ ਸੀ, ਪਹਿਲਾਂ ਪੂਰੀ ਜ਼ਹਿਰ ਉਗਲੀ ਇਹਨਾਂ ਨੇ ਹਨਾ, ਪੂਰੇ ਲਾਲ ਖੱਕੇ ਹੋ ਕੇ ਪੂਰੀ ਬਕਵਾਸ ਜਿੰਨੀ ਹੋਈ ਇਹਨਾਂ ਨੇ ਕੀਤੀ ਤੇ ਉਦੋਂ ਬਾਅਦ ਫਿਰ ਮਾਫੀ ਮੰਗ ਲਈ ਹਨਾ, ਜਦੋਂ ਬੰਦਾ ਇਸ ਦੁਨੀਆ ਤੋਂ ਚਲਾ ਗਿਆ। ਜਿਉਂਦੇ ਜੀ ਜਦੋਂ ਉਹਦਾ ਦਿਲ ਦੁਖਾਤਾ ਤੁਸੀਂ ਤੇ ਫਿਰ ਬਾਅਦ ਵਿੱਚ ਗਏ ਤੋਂ ਮਾਫੀਆਂ ਮੰਗਣ ਦਾ ਕੀ ਮਤਲਬ ਬਣਦਾ ਹਨਾ। ਹੁਣ ਸੇਮ ਚੀਜ਼ ਫੇਰ ਕੀਤੀ ਆ ਇਹਨੇ ਕਿ ਜਿੰਨੀ ਜ਼ਹਿਰ ਇਹਨੇ ਉਗਲਣੀ ਸੀਗੀ ਉਗਲਤੀ। ਤੂੰ ਹੋਏਗਾ ਨਾਸਤਿਕ ਬੰਦਾ ਬਾਈ ਤੇ ਤੂੰ ਦੂਜਿਆਂ ਦੀਆਂ ਫੀਲਿੰਗਸ ਨੂੰ ਹਰਟ ਨਹੀਂ ਕਰ ਸਕਦਾ ਇਸ ਤਰੀਕੇ ਨਾਲ। ਤੂੰ ਨਹੀਂ ਰੱਬ ਨੂੰ ਮੰਨਦਾ, ਨਹੀਂ ਭਗਵਾਨ ਨੂੰ ਮੰਨਦਾ ਕਿਸੇ ਨੂੰ, ਤੂੰ ਨਾ ਮੰਨ ਹਨਾ। ਬਹੁਤ ਬੰਦੇ ਹੈਗੇ ਆ ਜਿਹੜੇ ਨਾਸਤਿਕ ਹੈਗੇ ਆ ਇਸ ਦੁਨੀਆ ਦੇ ਉੱਤੇ, ਜਿਹੜੇ ਨਹੀਂ ਰੱਬ ਦੇ ਵਿੱਚ ਵਿਸ਼ਵਾਸ ਕਰਦੇ, ਪਰ ਇਹ ਨਹੀਂ ਹੈਗਾ ਕਿ ਦੂਸਰੇ ਲੋਕਾਂ ਨੂੰ ਵੀ ਤੂੰ ਉਹ ਚੀਜ਼ ਆਪਦੇ ਤੱਕ ਤੂੰ ਨਹੀਂ ਕਰਦਾ ਤਾਂ ਤੂੰ ਆਪਦੇ ਤੱਕ ਸੀਮਤ ਰੱਖ ਹਨਾ। ਬਹੁਤ ਸੋਚ ਸਮਝ ਕੇ ਬੋਲਿਆ ਕਰੋ, ਇਹ ਨਹੀਂ ਕਿ ਤੁਹਾਡੇ ਹੱਥ 'ਚ ਫੋਨ ਆ ਗਿਆ ਤਾਂ ਤੁਸੀਂ ਕੁਛ ਵੀ ਊਲ ਜਲੂਲ ਬੋਲ ਕੇ ਕਿਸੇ ਵੀ ਧਰਮ ਬਾਰੇ ਕੋਈ ਵੀ ਬਕਵਾਸ ਕਰਕੇ ਪਾ ਦਿਓ ਹਨਾ। ਸੋ ਮੈਨੂੰ ਲੱਗਦਾ ਆ ਕਿ ਆ ਇਹਦੇ ਵਾਸਤੇ ਨਹੀਂ ਇਨਫ ਸਜ਼ਾ ਹੈਗੀ। ਸੋ ਜਾਂ ਨੈਕਸਟ ਟਾਈਮ ਵਾਸਤੇ ਇਹਨੂੰ ਤਲਬਿਆ ਜਾਵੇ ਚੰਗੀ ਤਰ੍ਹਾਂ, ਜੇ ਗਾਂਹ ਨੂੰ ਇਹ ਕੋਈ ਗਲਤੀ ਕਰਦਾ ਵਾ ਤਾਂ ਇਹਦਾ ਬਾਈਕਾਟ ਕੀਤਾ ਜਾਵੇ, ਇਹਦੀ ਸਖਤਾਈ ਦੇ ਨਾਲ ਇਹਦਾ ਵਿਰੋਧ ਕੀਤਾ ਜਾਵੇ। ਤੇ ਇਹਨਾਂ ਦੇ ਪਿੰਡ ਦੇ ਜਿਹੜੇ ਜਿੰਨੇ ਵੀ ਲੋਕ ਹੈਗੇ ਆ, ਉਹਨਾਂ ਦਾ ਵੀ ਹੱਕ ਬਣਦਾ ਵਾ ਕਿ ਮਾੜੇ ਜਿਹੇ ਇਹਦੇ ਕੰਨ ਖਿੱਚੋ ਕਿ ਇਹ ਨਹੀਂ ਸਹੀ ਗੱਲਾਂ ਹੈਗੀਆਂ। ਠੀਕ ਆ, ਤੇਰੀ ਚਮਤਕਾਰ ਨੂੰ ਲੈ ਕੇ ਕੋਈ ਸੋਚ ਹੋਣੀ ਆ ਇੱਦਾਂ ਦੀ। ਮੈਂ ਹੁਣ ਉਹੀ ਗੱਲ, ਕਿਸੇ ਧਰਮ ਬਾਰੇ ਕੁਛ ਨਹੀਂ ਬੋਲਣਾ ਚਾਹੁੰਦਾ। ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਸਿੱਖ ਫੈਮਲੀਆਂ 'ਚੋਂ ਆ, ਤੇ ਉਹਦੇ ਆਧਾਰ 'ਤੇ ਗੱਲ ਕਰੂੰਗਾ ਮੈਂ ਉਨੀ ਕੀ ਕਿ ਠੀਕ ਆ, ਤੇਰਾ ਵਿਸ਼ਵਾਸ ਨਹੀਂ ਹੋਣਾ ਕਿਸੇ ਚੀਜ਼ ਦੇ ਵਿੱਚ, ਪਰ ਉਹ ਚੀਜ਼ ਤੇਰੇ ਤੱਕ ਹੀ ਸੀਮਿਤ ਰਹਿੰਦੀ ਆ। ਹੋਰਾਂ ਲੋਕਾਂ ਦੇ ਉੱਪਰ ਜਾਂ ਹੋਰਾਂ ਸ਼ਰਧਾਲੂਆਂ ਦੇ ਉੱਪਰ ਜਾਂ ਜਿਨ੍ਹਾਂ ਲੋਕਾਂ ਦੀ ਹੋਰ ਸ਼ਰਧਾ ਆ, ਉਹਨਾਂ ਦੇ ਉੱਪਰ ਉਹ ਚੀਜ਼ ਲਾਗੂ ਨਹੀਂ ਹੁੰਦੀ ਹੈਗੀ। ਹਰੇਕ ਬੰਦੇ ਦੀ ਆਪਦੀ ਸ਼ਰਧਾ ਵਾ, ਆਪਦਾ ਉਹਦਾ ਹੱਕ ਆ, ਉਹਨੇ ਕਿੰਨੀ ਰਿਸਪੈਕਟ ਦੇਣੀ ਆ, ਕਿਹੜੇ ਧਰਮ ਨੂੰ ਦੇਣੀ ਆ, ਕਿਹੜੇ ਗੁਰੂ ਨੂੰ ਦੇਣੀ ਆ, ਪਰ ਡਿਸਰਿਸਪੈਕਟ ਨਹੀਂ ਤੁਸੀਂ ਕਰ ਸਕਦੇ ਹੈਗੇ। ਸਾਰੇ ਧਰਮਾਂ ਦਾ ਆਦਰ ਕਰੋ। ਸੋ ਆਪਦੇ ਆਪ ਨੂੰ ਵੱਡਾ ਨਾ ਦਿਖਾਓ ਕਿਸੇ ਗੁਰੂਆਂ ਤੋਂ, ਪੀਰ ਪੈਗੰਬਰਾਂ ਤੋਂ ਜਾਂ ਕਿਸੇ ਵੀ ਕਿਸੇ ਮਹਾਨ ਸ਼ਖਸੀਅਤ ਤੋਂ।